ਕਈ ਕਹਿੰਦੇ ਨੇ ਜੀ ਨਗਰ ਕੀਰਤਨ ਕਿਉਂ ਕੱਢਦੇ ਹੋ, ਕਿੱਥੇ ਲਿਖਿਆ, ਕਿਹਨੇ ਕਿਹਾ? ਸੁਣਿਓ, ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਚੱਕੋ ਸਾਰੇ ਘੋੜਿਆਂ ਤੇ ਪਾਓ ਕਾਠੀਆਂ, ਚੱਕੋ ਰਣਜੀਤ ਨਗਾਰਾ। ਜਿੱਤੋਂ ਇਹਨਾਂ ਨੂੰ ਬਾਈ ਧਾਰੀਆਂ ਨੂੰ ਘਬਰਾਹਟ ਹੁੰਦੀ ਹੈ, ਭੀਮ ਚੰਦ ਵਰਗਿਆਂ ਨੂੰ। ਬਾਦਸ਼ਾਹ ਦਾ ਸਵਾਰਾ ਤਿਆਰ ਕੀਤਾ, ਪ੍ਰਸ਼ਾਦੀ ਹਾਥੀ ਤੇ ਮਹਾਰਾਜ ਵਰਾਜੇ, ਸਤਿਗੁਰੂ ਜੀ ਦੀ ਪਾਲਕੀ ਸਜੀ ਤੇ ਗੁਰਮੁਖ ਪਿਆਰਿਓ ਫੌਜਾਂ ਗੱਤਕਾ ਖੇਡਦੀਆਂ, ਨਗਾਰੇ ਵੱਜਦੇ ਨੇ, ਢੋਲ ਢਮੱਕੇ ਵੱਜਦੇ ਨੇ ਤੇ ਸਿੰਘ ਗੁਰਮੁਖ ਪਿਆਰਿਓ ਜੰਗੀ ਜ਼ੋਰ ਵਿਖਾਉਂਦੇ ਹੋਏ ਭੀਮ ਚੰਦ ਕਹਿਲੂਰੀਏ ਦੇ ਰਾਜ ਵਿੱਚ ਦੀ ਪਾਤਸ਼ਾਹ ਮਹਾਰਾਜ ਨੇ ਪਹਿਲਾ chetnamarch ਕੱਢਿਆ। ਮਹਾਰਾਜ ਕਹਿੰਦੇ ਆਓ ਉਹਨਾਂ ਲੋਕਾਂ ਨੂੰ ਜਗਾਈਏ ਜਿਹੜੇ ਸੁੱਤੇ ਪਏ ਐ ਤੇ ਦੱਸੀਏ ਵੀ ਜਿਨ੍ਹਾਂ ਨੂੰ ਤੁਸੀਂ ਮੰਨੀ ਬੈਠੇ ਹੋ ਪਰਜਾ ਦੇ ਉੱਤੇ ਕਹਿਰ ਕਰਦੇ ਨੇ। ਇਹ chetnamarch ਤਾਂ ਕੱਢੇ ਗਏ। ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਨੇ ਇਹ chetnamarch ਕੱਢਿਆ ਸੀ, ਤਾਂ ਗੁਰਮੁਖ ਪਿਆਰਿਓ chetnamarch ਕੱਢੇ ਜਾਂਦੇ ਨੇ। ਕਈ ਪੁੱਛਦੇ ਨੇ ਕਿਉਂ ਕੱਢਦੇ ਨੇ ਜੀ, ਇਹ ਕੱਢਣਾ ਇਹ ਬੇਅਦਬੀ ਆ ਮਹਾਰਾਜ ਜੀ। ਬੇਅਦਬੀ ਨਹੀਂ, ਜਿਨ੍ਹਾਂ ਨੂੰ ਪਤਾ ਨਾ ਗਲੀਆਂ ਵਿੱਚ ਦੀ ਮੇਰੇ ਸਤਿਗੁਰ ਨੇ ਲੰਘਣਾ, ਉਹ ਗਲੀਆਂ ਦੇ ਟੋਏ ਚਲੇ ਬੰਦ ਕਰਕੇ ਮਿੱਟੀ ਸਿੱਟ ਕੇ ਝਾੜੂ ਮਾਰ ਦਿੰਦੇ ਨੇ, ਫੁੱਲ ਖਿਲਾਰ ਦਿੰਦੇ ਨੇ, ਕਲੀਆਂ ਪਾ ਦਿੰਦੇ ਨੇ, ਸਵਾਗਤ ਗੇਟ ਬਣਾ ਦਿੰਦੇ ਨੇ। ਤੇ ਨਿੱਕੇ ਨਿੱਕੇ ਬੱਚੇ ਮਾਵਾਂ ਨੂੰ ਪੁੱਛਦੇ ਨੇ, ਮਾਂ ਇਹ ਕੀ ਜਾਂਦਾ ਹੈ? ਮਾਂ ਕਹਿੰਦੀ ਹੈ, ਪੁੱਤ ਇਹ ਸਤਿਗੁਰੂ ਪਾਤਸ਼ਾਹ ਦਾ ਨਗਰ ਕੀਰਤਨ chetnamarch ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਿਕਲ ਰਿਹਾ ਹੈ। ਨਿੱਕੇ ਨਿੱਕੇ ਨਿਆਣੇ ਪੁੱਛਦੇ ਨੇ, ਮਾਂ ਆ ਕੀ ਕਰਦੇ ਨੇ ਜਿਹੜੇ ਸਿੰਘ ਕਿਰਪਾਨਾਂ ਨਾਲ ਲੜ ਰਹੇ ਨੇ? ਪੁੱਤ ਇਹ ਜੰਗੀ ਜ਼ੋਰ ਵਿਖਾਉਂਦੇ ਨੇ, ਇਹ ਖਾਲਸਾਈ ਜੋਹਰ ਹੈ, ਜਾਹੋ ਜਲਾਲ ਹੈ। ਤੇ ਸਾਡੇ ਬੱਚਿਆਂ ਦੇ ਅੰਦਰ ਚਿਣਕ ਲੱਗਦੀ ਹੈ ਤੇ ਜਾਗ ਆਉਂਦੀ ਹੈ, ਚੇਤਨਤਾ ਹੀ ਆਉਂਦੀ ਹੈ। ਉਹ ਵੀ ਲੋਕ ਗੁਰੂ ਸਾਹਿਬ ਨੂੰ ਸਿਰ ਝੁਕਾ ਜਾਂਦੇ ਆ ਜਿਹੜੇ ਕਦੀ ਗੁਰਦੁਆਰੇ ਨਹੀਂ ਗਏ ਹੁੰਦੇ।
ਸਤਿ ਸ਼੍ਰੀ ਅਕਾਲ।
ਪਹਿਲਾ ਨਗਰ ਕੀਰਤਨ chetnamarch ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਭੀਮ ਚੰਦ ਕਹਿਲੂਰੀਏ ਦੇ ਬਾਰਮੂਰ ਦੀ ਕੱਢਿਆ, ਜਗਾਇਆ ਲੋਕਾਂ ਨੂੰ। ਫਿਰ ਇੱਥੋਂ ਫਿਰ ਸਾਧ ਸੰਗਤ ਜੀ ਸਾਰਾ ਮਸਲਾ ਵੱਧ ਗਿਆ। ਤੁਹਾਨੂੰ ਪਤਾ ਫਿਰ ਚੌਦਾਂ ਜੰਗਾਂ ਕੀਤੀਆਂ ਮਹਾਰਾਜ ਨੇ, ਚੌਦਾਂ ਦੀਆਂ ਚੌਦਾਂ ਜੰਗਾਂ ਪਹਿਲ ਕੀਤੀ ਨਹੀਂ ਤੇ ਦੂਜ ਛੱਡੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਪਹਿਲ ਕੀਤੀ ਨਹੀਂ, ਦੂਜ ਛੱਡੀ ਨਹੀਂ। ਤੇ ਸਾਧ ਸੰਗਤ ਜੀ ਪਾਤਸ਼ਾਹ ਮਹਾਰਾਜ ਨੇ ਫਿਰ ਖਾਲਸਾ ਪੰਥ ਦੀ ਸਿਰਜਣਾ।